ਕਾਲੇ, ਜਿਵੇਂ ਆਪਾਂ ਗੱਲ ਕਰਦੇ ਆਂ ਓਪਨ ਦੇ ਵਿੱਚ ਕਿੱਥੋਂ ਕਿੱਥੋਂ ਮਤਲਬ ਕਾਲਾ ਬੈਸਟ ਰਿਹਾ ਤੇ ਕੀ ਕੀ ਅੱਜ ਤੱਕ ਸਨਮਾਨਿਤ ਹੋਏ ਕਾਲੇ ਦੇ, ਕਿੰਨੇ ਮੋਟਰਸਾਈਕਲ ਜਿੱਤੇ, ਕਿੰਨੀਆਂ ਕੋਈ ਮੰਨ ਕੇ ਚੱਲ ਐਲ ਸੀ ਡੀਆਂ ਤੇ ਕੀ ਕੀ ਪ੍ਰਾਪਤੀਆਂ ਕਾਲੇ ਦੀਆਂ ਕਬੱਡੀ ਦੇ ਵਿੱਚ?
ਮੈਂ ਬਈ ਤੁਹਾਨੂੰ ਦੱਸਾਂ, ਪਹਿਲੀ ਵਾਰੀ ਮੈਂ ਓਪਨ ਦੇ ਵਿੱਚ ਬੈਸਟ ਨਿਕਲਿਆ ਸੀਗਾ ਸੁੱਖਣ ਵਾਲੇ।
ਸੁੱਖਣ ਵਾਲੇ, ਫਰੀਦਕੋਟ ਡਿਸਟ੍ਰਿਕਟ ਦੇ ਵਿੱਚ।
ਹਾਂ, ਚੌਦਾਂ ਦੇ ਵਿੱਚ ਵਾਸ਼ਿੰਗ ਮਸ਼ੀਨ ਸੀ ਉਦੋਂ।
ਅੱਛਾ ਬਈ।
ਤੇ ਪਹਿਲੀ ਵਾਰੀ ਚੌਦਾਂ 'ਚ ਨਿਕਲਿਆ ਤੇ ਮੁੜ ਕੇ ਸਮਝ ਲਾ, ਮੁੜ ਕੇ ਤਾਂ ਬਾਬੇ ਦੀ ਕਿਰਪਾ ਨਾਲ ਵਧੀਆ, ਤੇ ਮੁੜ ਕੇ ਮੈਂ ਸਮਝ ਲਓ ਛੇ ਸੱਤ ਤਾਂ ਵਾਸ਼ਿੰਗ ਮਸ਼ੀਨਾਂ ਜਿੱਤੀਆਂ।
ਠੀਕ ਆ ਬਈ।
ਤੇ ਪੰਜ ਛੇ ਐਲ ਸੀ ਡੀਆਂ ਤੇ ਨਗਦੀ ਨੁਗਦੀ, ਤੇ ਮੈਂ ਚੌਦਾਂ ਮੋਟਰਸਾਈਕਲ ਜਿੱਤੇ ਆ।
ਹੂੰ। ਚੌਦਾਂ ਮੋਟਰਸਾਈਕਲ ਜਿੱਤੇ।
ਤੇ ਇੱਕ ਨੁਕਰਾ ਘੋੜਾ ਜਿੱਤਿਆ ਸੀ ਮੈਂ ਆਪਦੇ ਪਿੰਡ ਹੀ।
ਪਿੰਡ ਹੀ। ਉਹ ਉਦੋਂ ਮਾੜੀ ਚ ਖੇਡਦਾ ਸੀਗਾ ਤੂੰ?
ਹਾਂ, ਮੈਂ ਉਹਦਾ ਮਾੜੀ ਟੀਮ ਬਣਾਈ, ਮੈਂ ਤੇ ਸੋਨਾ ਬਾਂਦਰਾਂ ਵਾਲਾ ਮਾੜੀ ਜਿਹੀ ਖੇਡਦੇ ਸੀ।
ਮਾੜੀ 'ਚ ਖੇਡਦੇ ਸੀਗੇ।
ਉਹ ਦਿਨ ਵੀ ਸਾਡੇ ਸਾਰੀ ਦਿਹਾੜੀ ਤੜਕੇ, ਕਿਉਂਕਿ ਕਮੇਟੀ ਮੇਰੇ ਥੋੜ੍ਹੀ ਜਿਹੀ ਪਿੰਡ ਦੀ ਉਲਟੀ ਹੁੰਦੀ ਸੀਗੀ ਤਕਰੀਬਨ, ਤੇ ਤੜਕੇ ਤੋਂ ਲੈ ਕੇ ਸਾਡੇ ਪਹਿਲੇ ਮੈਚ ਤੋਂ ਲੈ ਕੇ ਹੀ ਉਹਨਾਂ ਨੇ ਮੈਚ ਫਸਾਈ ਰੱਖੇ ਸਾਡੇ ਤੇ।
ਹੂੰ। ਠੀਕ ਆ ਬਾਈ, ਠੀਕ ਆ ਬਈ, ਠੀਕ ਆ। ਸਹੀ।
ਪਰ ਬਾਬੇ ਦੀ ਕਿਰਪਾ, ਕਿਉਂਕਿ ਆਪਾਂ ਵੀ ਡੇਲੀ ਨਿੱਤ ਵਾਂਗੂ ਜਿੱਤਦੇ ਸੀ ਉਦੋਂ।
ਹਾਂਜੀ ਬਾਈ।
ਤੇ ਜੇ ਮੰਨ ਕੇ ਚੱਲੋ ਤਾਂ ਦਸ ਟੂਰਨਾਮੈਂਟ ਖੇਡਦੇ ਸੀ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਸੱਤ ਜਾਂ ਅੱਠ ਟੂਰਨਾਮੈਂਟ ਜਿੱਤਦੇ ਹੀ ਜਿੱਤਦੇ ਸੀਗੇ।
ਹੂੰ।
ਤੇ ਜਿਹੜਾ ਹਾਰਦੇ ਵੀ ਸੀ, ਜਾਂ ਤਾਂ ਪਹਿਲਾਂ ਹੀ ਹਾਰ ਜਾਂਦੇ ਹੁੰਦੇ ਸੀਗੇ ਜਾਂ ਸੈਮੀ ਸੁਮੀ ਜਾ ਕੇ ਇੱਕ ਤੇ ਹਾਰ ਗਏ, ਅੱਧੇ ਤੇ ਹਾਰ ਗਏ, ਹਨਾ।
ਠੀਕ ਆ। ਹੂੰ।